ਹਾਂਜੀ, ਤੁਹਾਨੂੰ ਅੱਜ ਅਸੀਂ ਦੱਸਣ ਜਾ ਰਹੇ ਹਾਂ ਕਿ ਵਿੱਕੀ ਨੇ ਕਿਹੜੀ ਚਲਾਕੀ ਚੱਲੀ ਜਿਸ ਨਾਲ ਸੱਪ ਵੀ ਮਰ ਜਾਏ ਤੇ ਲਾਠੀ ਵੀ ਨਾ ਟੁੱਟੇ। ਉਸਨੇ ਸੰਦੀਪ ਨੂੰ ਫੋਨ ਕਰਕੇ ਸਾਰੀ ਕਹਾਣੀ ਦੱਸੀ। ਉਸਨੇ ਦੱਸਿਆ ਕਿ ਕਿਵੇਂ ਉਹਨਾਂ ਨੇ ਬੇਬੇ ਨੂੰ ਹੋਸਪਿ ਹਸਪਤਾਲ ਵਿੱਚ ਲਿਆ ਕੇ ਉਹਨਾਂ ਦੀ ਦਵਾਈ ਕਰਾਈ ਅਤੇ ਇਹ ਦੇਖ ਕੇ ਸੋਨੂੰ ਅਤੇ ਬਾਪੂ ਬਾਪੂ ਜੀ ਨੂੰ ਉਹਨਾਂ 'ਤੇ ਵਿਸ਼ਵਾਸ ਹੋ ਗਿਆ। ਉਹਨਾਂ ਨੇ ਉਹਨਾਂ ਦਾ ਵਿਸ਼ਵਾਸ ਜਿੱਤ ਲਿਆ। ਬਾਪੂ ਜੀ ਨੂੰ ਲੱਗਣ ਲੱਗ ਗਿਆ ਕਿ ਚਾਹੇ ਮੇਰੇ ਬੱਚੇ ਖੋਟੇ ਨੇ, ਪਰ ਫਿਰ ਵੀ ਇਹਨਾਂ ਦਾ ਮਾਂ ਲਈ ਪਿਆਰ ਹੈ। ਉਹਨਾਂ ਨੇ ਆਪਣੀ ਮਾਂ ਦੀ ਇੰਨੀ ਕੇਅਰ ਕੀਤੀ, ਉਹ ਦੇਖ ਰਹੇ ਸੀ। ਉਹਨਾਂ ਨੇ ਸੋਨੂੰ ਨੂੰ ਕਿਹਾ ਕਿ ਹਾਂ, ਇਹਨਾਂ ਦਾ ਦਿਲ ਮਤਲਬ ਕਿ ਚੰਗਾ ਹੈ, ਤਾਂ ਹੀ ਆਪਣੀ ਬੇਬੇ ਨੂੰ ਇੱਥੇ ਲੈ ਕੇ ਆਏ ਨੇ। ਬੇਬੇ ਨੂੰ ਜਦੋਂ ਉਹ ਹਸਪਤਾਲ ਲੈ ਕੇ ਗਏ, ਉਸ ਦੀ ਦਵਾ ਦਾਰੂ ਕੀਤੀ, ਤਾਂ ਵਿੱਕੀ ਦੇ ਦਿਮਾਗ ਵਿੱਚ ਇੱਕ ਸਕੀਮ ਆਈ। ਉਸਨੇ ਆਹ ਸਾਰੀ ਸਕੀਮ ਸੰਦੀਪ ਨੂੰ ਫੋਨ ਕਰਕੇ ਦੱਸੀ ਜੋ ਉਸਨੇ ਹਸਪਤਾਲ ਵਿੱਚ ਸੋਚੀ। ਉਸਨੇ ਇੱਕ ਇਹੋ ਜਿਹੀ ਗੋਲੀ ਡਾਕਟਰ ਤੋਂ ਲਿਖਵਾਈ ਜਿਸ ਨਾਲ ਬੇਬੇ ਹੌਲੀ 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 ਮੌਤ ਦੇ ਮੂੰਹ ਵਿੱਚ ਚਲੀ ਜਾਏਗੀ। ਉਸਨੇ ਕਿਹਾ ਕਿ ਅਸੀਂ ਇੱਕ ਇਹੋ ਜਿਹੀ ਦਵਾਈ ਲੈ ਲਈ ਹੈ ਜਿਸ ਨਾਲ ਬੇਬੇ ਹੌਲੀ ਹੌਲੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਊਗੀ ਅਤੇ ਇਹ ਦਵਾਈ ਅਸੀਂ ਬੇਬੇ ਨੂੰ ਇੱਕੋ ਵਾਰ 'ਚ ਨਹੀਂ ਦੇ ਸਕਦੇ, ਇਸ ਦੀ ਡੋਜ਼ ਰੋਜ਼ ਥੋੜ੍ਹੀ ਥੋੜ੍ਹੀ ਦੇਣੀ ਪਊਗੀ, ਕਿਉਂਕਿ ਜੇਕਰ ਇਹ ਇੱਕੋ ਵਾਰ ਦੇ ਦਿੱਤੀ ਤਾਂ ਬੇਬੇ ਦਾ ਇੱਕਦਮ ਪਟਾਕਾ ਬੋਲ ਜਾਣਾ ਹੈ। ਹੁਣ ਵਿੱਕੀ ਨੇ ਸੰਦੀਪ ਨੂੰ ਕਿਹਾ ਕਿ ਉਹ ਕੰਵਲ ਨਾਲ ਗੱਲ ਕਰੇ ਅਤੇ ਉਸਨੂੰ ਕਹੇ ਕਿ ਹਾਂ, ਤੂੰ ਬਾਪੂ ਦੀਆਂ ਹੋਰ ਗੱਲਾਂ ਪਤਾ ਕਰ ਕਿ ਬਾਪੂ ਕੀ ਚਾਹੁੰਦਾ ਹੈ, ਅਤੇ ਉਸਨੇ ਕਿਹਾ ਕਿ ਆਪਣੀ ਮੰਮੀ ਨੂੰ ਵੀ ਆਪਣੇ ਘਰ ਬੁਲਾਓ। ਪ੍ਰੀਤੀ ਅਤੇ ਸੰਦੀਪ ਜੀਤਾ ਦੇ ਘਰ ਗਏ। ਉਹਨਾਂ ਨੇ ਉਸ ਨਾਲ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ, ਉਸ ਨੂੰ ਧਮਕੀਆਂ ਦਿੱਤੀਆਂ ਅਤੇ ਉਹਨਾਂ ਨੇ ਕਿਹਾ ਕਿ ਹਾਂ, ਤੂੰ ਆਪਣੇ ਬੰਦੇ ਨੂੰ ਸਮਝਾ ਸੋਨੂੰ ਨੂੰ, ਜਿਹੜਾ ਬਾਪੂ ਨੂੰ ਲੈ ਕੇ ਤੁਰਿਆ ਫਿਰਦਾ ਹੈ ਸਾਨੂੰ ਬੇਦਖਲ ਕਰਨ ਲਈ। ਜੇਕਰ ਉਸਨੇ ਆਪਣੇ ਬੰਦੇ ਨੂੰ ਨਾ ਸਮਝਾਇਆ ਤਾਂ ਅਸੀਂ ਉਸ 'ਤੇ ਪਰਚਾ ਪਾਵਾਂਗੀਆਂ, ਅਸੀਂ ਉਸ 'ਤੇ ਕੇਸ ਦਰਜ ਕਰਾਵਾਂਗੀਆਂ ਕਿ ਇਹ ਬੰਦਾ ਸਾਡੀ ਇੱਜ਼ਤ 'ਤੇ ਹੱਥ ਪਾ ਰਿਹਾ ਹੈ ਅਤੇ ਤੂੰ ਅੱਜ ਤੈਨੂੰ ਅਸੀਂ ਸਿਰਫ ਸਮਝਾਉਣ ਆਏ ਹਾਂ ਅਤੇ ਕੱਲ੍ਹ ਨੂੰ ਅਸੀਂ ਪੁਲਿਸ ਨਾਲ ਲੈ ਕੇ ਆਵਾਂਗੇ। ਜੀਤਾ ਇਸ ਗੱਲ ਤੋਂ ਡਰ ਜਾਂਦੀ ਹੈ ਅਤੇ ਉਹ ਇੰਨੀ ਮਾਰ ਕੁਟਾਈ ਸਹਿਣ ਨਹੀਂ ਕਰ ਪਾਉਂਦੀ ਅਤੇ ਉਹ ਹੁਣ ਸੋਨੂੰ ਨੂੰ ਸਮਝਾਏਗੀ ਕਿ ਤੈਨੂੰ ਇਹਨਾਂ ਦੇ ਚੱਕਰਾਂ ਵਿੱਚ ਪੈਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਪ੍ਰੀਤੀ ਨੇ ਜੀਤਾ ਨੂੰ ਬਹੁਤ ਧਮਕੀਆਂ ਦਿੱਤੀਆਂ ਜਿਸ ਨਾਲ ਜੀਤਾ ਡਰ ਗਈ ਹੈ। ਸੰਦੀਪ ਅਤੇ ਜੀਤਾ ਨੇ ਮਾਰ ਮਾਰ ਕੇ ਸੰਦੀਪ ਅਤੇ ਪ੍ਰੀਤੀ ਨੇ ਜੀਤਾ ਦਾ ਮਾਰ ਮਾਰ ਕੇ ਬੁਰਾ ਹਾਲ ਕਰ ਦਿੱਤਾ। ਇਹ ਸਾਰਾ ਕੁਛ ਸੰਦੀਪ ਨੇ ਸੋ ਇਹ ਸਾਰਾ ਕੁਛ ਸੰਦੀਪ ਨੂੰ ਵਿੱਕੀ ਨੇ ਫੋਨ 'ਤੇ ਕੀਤਾ ਸਮਝਾਇਆ ਕਿ ਇਹ ਸਾਰਾ ਕੁਛ ਤੁਸੀਂ ਇੱਦਾਂ ਕਰਨਾ ਹੈ, ਅਤੇ ਫਿਰ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਹੁਣ ਬਾਪੂ ਕੰਵਲ ਨੂੰ ਕੀ ਕਹਿੰਦਾ ਹੈ।